ਸਾਹਿਬ ਨੇ ਲਿਖਿਆ ਹੋਇਆ, ਹੰਕਾਰੀਆਂ ਨੂੰ ਦੁੱਖ ਭੁੱਖ ਹੈ ਕਿਹੜੀ? ਸਿਰਫ ਘਰ ਘਰ ਮੰਗਣ ਜਾਣ ਦੀ। ਹੱਥ ਠੱਠੇ ਘਰ ਘਰ ਮੰਗਾਏ, ਘਰ ਘਰ ਇਹਨਾਂ ਨੂੰ ਮੰਗਣ ਦੀ ਆਦਤ ਪਾਤੀ। ਸਿਰਫ ਕਾਹਦੇ ਵਾਸਤੇ? ਲੋਕਾਂ ਦੇ ਘਰਾਂ 'ਚ ਅਖੰਡ ਪਾਠ ਕਰਨ ਜਾਂਦੇ ਨੇ, ਗਿਆਰਾਂ ਹਜ਼ਾਰ, ਚੌਦਾਂ ਹਜ਼ਾਰ, ਵੀਹ ਹਜ਼ਾਰ, ਇਕਵੰਜਾ ਹਜ਼ਾਰ ਆਰਾਮ ਦੇ ਨਾਲ। ਨਾ ਪੜ੍ਹਨ ਵਾਲੇ ਨੂੰ ਸਮਝ ਆਈ, ਉਹਨੂੰ ਪੈਸੇ ਦਾ ਲਾਲਚ ਆ। ਘਰ ਵਾਲੇ ਨੂੰ ਇਦਾਂ ਲੱਗਦਾ ਆ ਵੀ ਮੇਰੇ ਘਰ ਗੁਰੂ ਗ੍ਰੰਥ ਸਾਹਿਬ ਜੀ ਆ ਗਏ ਆ ਤੇ ਕਹਿੰਦਾ ਵਾਲਾ ਮੇਰਾ ਘਰ ਸਵਰਗ ਹੋ ਜਾਣਾ। ਉਹ ਭਰਾਵਾ, ਕਿਸੇ ਦਾ ਘਰ ਸਵਰਗ ਨਹੀਂ ਹੋਣਾ। ਹੱਥ ਜੋੜ ਕੇ ਬੇਨਤੀ ਕਰਦਾ ਤੁਹਾਨੂੰ, ਆਪ ਪੜੋ ਇਹਨੂੰ, ਆਪਣੇ ਜੀਵਨ ਨੂੰ ਸਵਰਗ ਬਣਾਓ। ਜਿਹੜਾ ਨਰਕ ਪਾਇਆ ਹੋਇਆ ਸੀ ਆਪਣੇ ਅੰਦਰ, ਇਹਨੂੰ ਸਵਰਗ ਬਣਾਓ। ਇਹਨਾਂ ਹੰਕਾਰੀਆਂ ਨੇ ਤੁਹਾਨੂੰ ਕੁਝ ਨਹੀਂ ਦੇਣਾ। ਹੰਕਾਰੀਆਂ ਨੂੰ ਸਿਰਫ ਭੁੱਖ ਆ ਰਹੀ ਆ। ਹੰਕਾਰੀਆਂ ਨੂੰ ਭੁੱਖ, ਦੁੱਖ ਭੁੱਖ, ਇਹਨਾਂ ਨੂੰ ਦੁੱਖ ਲੱਗਾ ਹੋਇਆ ਭੁੱਖ ਦਾ, ਇਹ ਨਹੀਂ ਰੱਜਦੇ। ਗੁਰੂ ਸਾਹਿਬ ਅੱਗੇ ਕੀ ਸਮਝਾਉਣਾ ਕਰਦੇ ਨੇ? ਕੂੜ ਠੱਗੀ ਗੁੱਝੀ ਨਾ ਰਹੇ। ਤੁਹਾਡਾ ਤੁਹਾਡੀਆਂ ਕੀਤੀਆਂ ਹੋਈਆਂ ਠੱਗੀਆਂ ਦਸ਼ਮੇਸ਼ ਪਿਤਾ ਜੀ ਦੇ ਪੁੱਤਰਾਂ ਦੇ ਨਾਮ ਦੇ ਉੱਤੇ, ਉਹ ਸਾਰੀਆਂ ਜ਼ਾਹਰ ਹੋ ਰਹੀਆਂ ਹੁਣ। ਦਸ਼ਮੇਸ਼ ਪਿਤਾ ਦੇ ਨਾਮ ਦੇ ਉੱਤੇ ਠੱਗੀਆਂ, ਚਾਰ ਸਾਹਿਬਜ਼ਾਦਿਆਂ ਦੇ ਨਾਮ ਦੇ ਉੱਤੇ ਠੱਗੀਆਂ, ਬੰਦਾ ਸਿੰਘ ਬਹਾਦਰ ਦੇ ਨਾਮ ਦੇ ਉੱਤੇ ਠੱਗੀਆਂ, ਮਹਾਰਾਜਾ ਰਣਜੀਤ ਸਿੰਘ ਦੇ ਨਾਮ ਦੇ ਉੱਤੇ ਠੱਗੀਆਂ, ਨਾਨਕ ਦੇ ਨਾਮ ਦੇ ਉੱਤੇ ਠੱਗੀਆਂ। ਤੁਹਾਡੀਆਂ ਕੀਤੀਆਂ ਹੋਈਆਂ ਠੱਗੀਆਂ, ਮੈਂ ਨਹੀਂ ਕਹਿ ਰਿਹਾ, ਕੂੜ ਠੱਗੀ ਗੁੱਝੀ ਨਾ ਰਹੇ, ਤੁਹਾਡੀਆਂ ਠੱਗੀਆਂ ਗੁੱਝੀਆਂ ਨਹੀਂ ਰਹਿਣੀਆਂ। ਅੱਗੇ ਲਿਖਿਆ, ਮੈਨੂੰ ਪੜ੍ਹਨਾ ਨਹੀਂ ਆਉਂਦਾ, ਫਿਰ ਧਿਆਨ ਕਰ ਲਿਓ, ਆਹ ਧਿਆਨ ਨਾਲ ਸੁਣਿਓ, ਮੈਨੂੰ ਬੋਲਣਾ ਨਹੀਂ ਆਉਣਾ ਕੀ ਕਹਿਣਾ। ਮੰਮੇ ਨੂੰ ਲੱਗਾ ਹੋਇਆ ਔਂਕੜ, ਲੱਲਾ ਉੱਤੇ ਟਿੱਪੀ, ਮੰਮੇ ਨੂੰ ਕੰਨਾ, ਮੁਲ ਲਨ ਮਾ ਮੁਲੰਮਾ। ਇਹਨੂੰ ਧਿਆਨ ਕਰਿਓ, ਮੁਲੰਮਾ। ਥੋੜਾ ਦਿਮਾਗ ਨਾਲ ਸੋਚਿਓ, ਤੀਹ ਤੇਤੀ ਤੀਹ, ਮੁਲੰਮਾ ਪਾਜ ਲੈ ਜਾਏ। ਕੀ ਕਹਿੰਦੇ ਨੇ ਗੁਰੂ ਸਾਹਿਬ? ਕੂੜ ਠੱਗੀ ਗੁੱਝੀ ਨਾ ਰਹੇ। ਕੂੜ ਤੇ ਠੱਗੀ ਗੁੱਝੀ ਨਹੀਂ ਰਹਿੰਦੀ। ਆ ਧਾਮੀ ਸਾਹਿਬ ਦੇ ਠੱਗੀ ਬਾਹਰ ਆ ਗਈ ਨਾ, ਜਿਹੜੀਆਂ ਅੰਦਰ ਰੋਜ਼ ਕਰਦਾ ਸੀ, ਕਰਦਾ ਸੀ ਨਾ ਰੋਜ਼, ਜਾਣੀ ਕਿ ਕੰਮ ਤਾਂ ਇਕੱਠੇ ਕਰਦੇ ਸੀ ਪਰ ਅੰਦਰ ਠੱਗੀ ਸੀ। ਜਦੋਂ ਉਹਨੇ ਗੱਲ ਕੀਤੀ, ਬੀਬੀ ਜੀ ਨੂੰ ਮੈਂ ਇਦਾਂ ਪੁੱਛਿਆ, ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਇਹ ਠੱਗੀ ਆ। ਕੂੜ ਠੱਗੀ ਗੁੱਝੀ ਨਾ ਰਹੇ, ਗੁੱਝੀ ਰਹੀ, ਆ ਗਈ ਬਾਹਰ।
ਮੁਲੰਮਾ ਪਾਜ ਲੈ ਜਾਏ, ਜਿਹੜੀ ਜਿੱਦਾਂ ਆਪਾਂ ਕਹਿ ਲਈਏ ਕਿ ਇੱਕ ਸੋਨੇ ਦੀ ਝਾਲ ਨਹੀਂ ਫੇਰੀ ਹੁੰਦੀ, ਸੋਨੇ ਦੀ ਝਾਲ ਦੇ ਕੜੇ ਦੇ ਉੱਤੇ ਸੋਨੇ ਦੀ ਝਾਲ ਫਰਵਾ ਲਈਏ, ਸੰਗਲੀ ਤੇ ਫਰਵਾ ਲਈਏ, ਚੈਨੀ ਤੇ ਫਰਵਾ ਲਈਏ, ਕਾਂਟੇ ਤੇ ਫਰਵਾ ਲਈਏ। ਮੁਲੰਮਾ ਨਕਲੀ, ਨਕਲੀ ਦਿਖਾਵਾ। ਆ ਰਹੀ ਸਮਝ ਨਹੀਂ ਆ ਰਹੀ? ਮੁਲੰਮੇ ਦੇ ਅਰਥ ਸੁਣ ਲਓ ਧਿਆਨ ਨਾਲ। ਤੀਹ, ਤੇਤੀ ਤੇ ਤੀਹ। ਚੌਥੇ ਪਾਤਸ਼ਾਹ ਮਹਿਲਾ ਚੌਥਾ ਜੀ ਦਾ, ਚੌਥਾ ਜੀ ਦੀ ਬਾਣੀ। ਹਾਂਜੀ, ਕਿੰਨੇ ਰਾਗਾਂ 'ਚ ਹੈ ਜੀ? ਬੋਲੋ ਜੀ। ਤੀਹਾਂ ਰਾਗਾਂ 'ਚ। ਬੋਲੋ ਜੀ। ਤੀਹ ਮੰਮਾ। ਅੱਗੇ ਤੇਤੀ ਆ ਗਿਆ ਲੱਲਾ। ਪੜ੍ਹੀਏ ਸ਼ਾਇਦ ਤੁਹਾਨੂੰ ਭੁਲੇਖਾ ਹੋਵੇ। ਯਈਆ ਯਈਆ ਇਕੱਤੀ, ਯਈਆ ਰਾਰਾ ਬੱਤੀ ਤੇ ਲੱਲਾ ਤੇਤੀ। ਤੇਤੀ ਕਰੋੜ ਦੇਵੀ ਦੇਵਤੇ। ਆ ਰਹੀ ਸਮਝ? ਉਦੋਂ ਗਾਂਹ ਫੇਰ ਤੀਹ। ਤੇਤੀ ਕਰੋੜ ਦੇਵੀ ਦੇਵਤੇ ਸੈਂਟਰ 'ਚ ਲੈ ਜਾਂਦੇ, ਜਿਹੜੇ ਸਿਰਫ ਜਿਹੜੇ ਸਿਰਫ ਰੱਬ ਦੇ ਨਾਮ ਦੇ ਉੱਤੇ ਝਾਲ ਚਾੜ੍ਹਦੇ ਸੀ, ਝਾਲ ਫੇਰਦੇ ਸੀ। ਪੰਡਤ ਜੀ ਬੋਲਾ ਜੀ, ਵਾਹਿਗੁਰੂ ਵਾਹਿਗੁਰੂ।